ਤੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਜਨਮ ਦਿਨ ਹੈ ਤੇ
ਬਿਲਕੁਲ, ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
Channi ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਆਪਾਂ ਇੱਥੇ ਤੱਕ ਹੀ ਰੱਖੀਏ।
ਸਰ, ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ।
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ, ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ ਤੇ।
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ। ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ, ਜਨਮ ਦਿਨ ਹੈ ਤੇ
ਅੰਕਲ ਜੀ, ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
Channi ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਅੱਜ ਸਵੇਰ
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ, ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ।
ਤੇ।
ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ ਜਨਮ ਦਿਨ ਹੈ ਤੇ
ਅੰਕਲ ਜੀ, ਅੱਜ ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ, ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇਰ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ, ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ।
ਤੇ।
ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ ਜਨਮ ਦਿਨ ਹੈ ਤੇ
ਅੰਕਲ ਜੀ, ਅੱਜ ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ, ਆਪਣੇ ਆਪ ਰੋਕੇ ਨਹੀਂ ਰੁਕਦੇ। ਤਾਂ ਇਹ ਲੋਕਾਂ ਦਾ ਪਿਆਰ ਹੈ, ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇਰ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ, ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ।
ਤੇ।
ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ ਜਨਮ ਦਿਨ ਅੱਜ ਤੇ
ਅੰਕਲ ਜੀ, ਅੱਜ ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ। ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ, ਆਪਣੇ ਆਪ ਰੋਕੇ ਨਹੀਂ ਰੁਕਦੇ। ਤਾਂ ਇਹ ਲੋਕਾਂ ਦਾ ਪਿਆਰ ਹੈ, ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇਰ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ, ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ
ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ।
ਤੇ।
ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ ਜਨਮ ਦਿਨ ਹੈ ਤੇ
ਅੰਕਲ ਜੀ, ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇਰ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ, ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ
ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ।
ਤੇ।
ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ ਜਨਮ ਦਿਨ ਹੈ ਤੇ
ਅੰਕਲ ਜੀ, ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ, ਆਪਣੇ ਆਪ ਰੋਕੇ ਨਹੀਂ ਰੁਕਦੇ। ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇਰ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ।
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ
ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ, ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ ਤੇ।
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ। ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ ਜਨਮ ਦਿਨ ਹੈ ਤੇ
ਅੰਕਲ ਜੀ, ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ।
ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ। ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ, ਆਪਣੇ ਆਪ ਰੋਕੇ ਨਹੀਂ ਰੁਕਦੇ। ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇਰ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ।
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ।
ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ, ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ ਤੇ।
ਮੈਂ ਜਦ ਘਰ 'ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ। ਮੈਨੂੰ ਇਹ ਲੱਗਿਆ ਕਿ ਮੈਨੂੰ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ, ਮੈਂ ਘਰ ਹੀ ਹਾਂ। ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ, ਪਰਿਵਾਰ ਦੀ ਪੂਰੀ ਤਸੱਲੀ ਹੋਏਗੀ। ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ।
ਬਾਈ, ਜਨਮ ਦਿਨ ਅੱਜ ਤੇ
ਅੰਕਲ ਜੀ, ਛੋਟੇ ਸਿੱਧੂ ਦਾ ਜਨਮ ਦਿਨ ਹੈ, ਕੇਕ ਕੱਟਿਆ, ਚੰਨੀ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਕਦਮ ਕਦਮ ਚੱਲ ਕੇ ਆਏ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ, ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਚੰਨੀ ਸਾਹਿਬ, ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਏ ਹੋ, ਕੀ ਕਹੋਗੇ?
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਇੱਥੇ ਤੱਕ ਹੀ ਰੱਖੀਏ।
ਸਰ, ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ।
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ।
ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ, ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਹੈ ਸੋਸ਼ਲ ਮੀਡੀਆ ਤੇ।
ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ 'ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ।